ਹੂੰ
ਲੌਂਦਰ ਨਾ ਮਾਰੇ ਤੇਰੇ ਲੌਂਦਰ ਤੂੰ ਬਾਜੜ
ਗੁੱਡ ਮਾਰਨਿੰਗ ਮਿੱਤਰੋ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਆਪਾਂ ਵੀ ਠੀਕ ਠਾਕ ਆ ਤੇ ਨਾਲੇ ਨਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮਿੱਤਰੋ। ਤੇ ਆ ਮਿੱਤਰੋ, ਪਹਿਲਾਂ ਤਾਂ ਚੱਲੇ ਆ ਕਿਸੇ ਫਰੈਂਡ ਘਰੇ ਤੇ ਫਿਰ ਸੇਰੋਂ ਆਪਣੇ ਮੇਲਾ ਲੱਗਾ ਘੋੜਿਆਂ ਦਾ ਤੇ ਬੜੀ ਦੂਰੋਂ ਦੂਰੋਂ ਆਉਂਦੇ ਉੱਥੇ ਲੋਕੀ ਘੋੜੇ ਲੈ ਕੇ। ਕੋਈ ਲੋਕੀ ਵੇਚਣ ਆਉਂਦੇ ਆ, ਕੋਈ ਮੁੱਲ ਲੈਣ ਆਉਂਦੇ ਆ। ਹੋਰ ਚਕੋਰਾਂ ਹੋ ਗਈਆਂ, ਬਗਤਾਂ ਹੋ ਗਈਆਂ, ਹੋਰ ਨਿੱਕੇ ਨਿੱਕੇ ਚੀਜ਼ਾਂ ਇੱਦਾਂ ਦੀਆਂ ਬੜੀਆਂ ਚੀਜ਼ਾਂ ਸੇਲ ਹੁੰਦੀਆਂ ਤੇ ਉੱਥੇ ਵੀ ਜਾਣਾ ਅੱਜ ਆਪਾਂ ਤੇ ਵਲੌਗ ਨਾਲ ਜੁੜੇ ਰਹੋ ਐਂਡ ਤੱਕ। ਉੱਥੇ ਫੇਮਸ ਫੇਮਸ ਘੋੜੇ ਮਿੱਤਰੋ ਆਏ ਹੋਣੇ ਆ ਤੇ ਪੂਰੇ ਐਨ ਟੈਂਟ ਟੁੰਟ ਲਾ ਕੇ ਟੌਪ ਦੇ ਵਧੀਆ ਤੇ ਪੂਰੀ ਸਜਾਵਟ ਸਜੂਵਟ ਕਰਕੇ ਬੜੀ ਘੈਂਟ ਚੀਜ਼ ਬਣਾਈ ਉੱਥੇ ਵੀਰਾਂ ਨੇ। ਸਾਰਿਆਂ ਨੇ ਟੈਂਟ ਲਾਏ ਉੱਥੇ ਵੱਖਰੇ ਤੇ ਪੂਰੀ ਓਕੇ ਰਿਪੋਰਟ ਚੀਜ਼ ਬਣਾਈ ਉੱਥੇ। ਤੇ ਬਾਕੀ ਜੁੜੇ ਰਹੋ, ਨਾਮੀ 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 ਘੋੜੇ ਆਉਣੇ ਉੱਥੇ ਤੇ ਜਿਹੜੇ ਫੇਮਸ ਆ ਤੇ ਬਾਕੀ ਜਿਨ੍ਹਾਂ ਨੇ ਵੇਚਣੇ ਉਹ ਵੀ, ਜਿਨ੍ਹਾਂ ਨੇ ਲੈਣੇ ਉਹ ਵੀ, ਤੇ ਬਾਕੀ ਹੋਰ ਚੀਜ਼ਾਂ ਬੜੀਆਂ ਨਿੱਕੀਆਂ ਨਿੱਕੀਆਂ ਆਉਣੀਆਂ ਵਾ। ਜੁੜੇ ਰਹੋ ਐਂਡ ਤੱਕ।
ਇਹ ਆਮ ਨਾਰਮਲ ਕੁਆਲਿਟੀ ਦੇ ਉਹਨਾਂ ਦਾ ਮਾਂ ਪਿਓ ਪੇਪਰਾਂ ਵਾਲਾ।
ਉਹ ਵੀ ਮਿੱਤਰੋ ਮੇਲੇ ਦੇ ਆਪਾਂ ਆ ਗਏ ਜੀ ਤੇ ਕੁੱਤੇ ਬਹੁਤ ਵੈਰਾਈਟੀਆਂ ਦੇ ਇੱਥੇ, ਬਹੁਤ ਨਸਲਾਂ ਦੇ ਆ। ਤੇ ਬਾਕੀ ਤੁਹਾਨੂੰ ਉਧਰ ਵਿਖਾਉਣਾ, ਉਧਰ ਪਵੇਰੀਅਨ ਜੀ, ਆਹ ਪਵੇਰੀਅਨ ਜੀ ਸਾਰੇ ਕੁੱਤੇ ਵਾਲੇ। ਆਹ ਚਕੋਰਾਂ ਆ ਗਈਆਂ ਜੀ ਮਿੱਤਰੋ। ਆ ਬਗਤਾਂ ਆ ਗਈਆਂ ਜੀ। ਆ ਇਦਾਂ ਫਿਰ ਪੈਰ ਬੰਨ੍ਹ ਦਿੰਦੇ ਆ ਨਾ ਜਿਹਨੇ ਲੈਣੀਆਂ ਹੋਣ ਤੇ ਫਿਰ ਪੈਰ ਬੰਨ੍ਹ ਦਿੰਦੇ ਭੱਜਣ ਨਾ। ਬਹੁਤ ਸੋਹਣੇ ਘੋੜੇ ਵੀ ਇਹਨਾਂ ਕੋਲ, ਐ ਲਿਸ਼ਕਾਂ ਮਾਰਦੇ।
ਬਹੁਤ ਮਿੱਤਰੋ ਮੇਲਾ ਖਿਲ ਰਿਹਾ। ਆਹ ਪਰੇ ਨੂੰ ਵੀ ਬਹੁਤ ਜ਼ਿਆਦਾ ਮੇਲਾ।
ਉਹਨੂੰ ਲੈ ਕੇ ਦੇ ਦੂਜੇ ਨੂੰ।
ਲੰਘ ਜਾ, ਲੰਘ ਜਾ, ਕੋਈ ਲੰਘ ਜਾ।
ਨਹੀਂ ਯਾਰ, ਵੀਡੀਓ ਖਰਾਬ ਹੋ ਗਈ।
ਬਹੁਤ ਸੋਹਣਾ ਘੋੜਾ ਵੀ।
ਇੱਕ ਤਾਰ ਦੀ ਆ।
ਹੂੰ।
ਪਾਣੀ ਮੈਂ ਸਾਰਾ ਪੀ ਲੈਣਾ ਹੁਣ। ਨਾ ਪਾਈ ਨਾ ਜੇ
ਬਿੱਲੀ ਵੇਖਣੀ? ਹਾਂ, ਉਹ ਮੋਢੇ ਤੇ, ਉਹ ਮੋਢੇ ਤੇ, ਉਹ ਕਾਲੀ ਪੱਗ ਵਾਲੇ।
ਲੌਂਦਰ ਨਾ ਮਾਰੇ ਤੇਰੇ ਲੌਂਦਰ ਤੂੰ ਬਾਜੋ ਵੇਖ ਲਿਓ।
ਅੰਦਰ ਵਾਲਾ ਲਮਕਾ ਲਾ ਨਹੀਂ।
ਹੋਰ ਕੋਈ।
ਲਓ ਵੀ ਮਿੱਤਰੋ, ਘਰੇ ਆਪਾਂ ਆ ਗਏ ਆ ਮੇਲਾ ਵੇਖ ਕੇ, ਤੇ ਵੀਡੀਓ ਤੁਹਾਨੂੰ ਪਤਾ ਕਿ ਤੁਹਾਨੂੰ ਮੈਂ ਸਾਰੇ ਘੋੜੇ ਘੜੇ ਵਿਖਾਏ ਆ ਕਿ ਜ਼ਿਆਦਾ ਕੁਝ ਬੋਲੇ ਨਹੀਂ ਆਪਾਂ, ਕਿਉਂਕਿ ਆਪਾਂ ਨੂੰ ਨੌਲੇਜ ਹੈਗੀ ਨਹੀਂ ਜ਼ਿਆਦਾ ਇਹਨਾਂ ਘੋੜਿਆਂ ਬਾਰੇ, ਤੇ ਇਸ ਕਰਕੇ ਤੁਹਾਨੂੰ ਮੈਂ ਸਾਰੇ ਵਿਖਾਤੇ ਆ ਜਾਨਵਰ। ਜਾਨਵਰ ਤੇ ਮਿੱਤਰੋ ਸਾਰੇ ਹੀ ਐਂਡੇ ਆ, ਜੋ ਕੁੱਤੇ ਕੀ, ਜੋ ਘੋੜੇ ਕੀ, ਚਕੋਰਾਂ ਕੀ, ਹੋਰ ਬੜੇ ਤਰ੍ਹਾਂ ਦੇ ਜਾਨਵਰ, ਕਬੂਤਰ ਕੀ, ਤੁਹਾਨੂੰ ਸਾਰੇ ਵਿਖਾਤੇ ਲਗਭਗ। ਤੇ ਜਾਨਵਰ ਸਾਰੇ ਐਨ ਘੈਂਟ ਹੀ ਪੂਰੇ, ਸਾਰੇ ਸਿਰੇ ਦੇ ਹੀ, ਓਕੇ ਰਿਪੋਰਟ ਹੀ। ਤੇ ਬਾਕੀ ਵੀਰ ਸਾਹਮਣੇ ਹੀ ਕਟਿੰਗ ਵਾਲਾ, ਤੇ ਮੈਂ ਚਲੋ ਦਾੜੀ ਦੂੜੀ ਕਟਾ ਲਈਏ ਮਾੜੀ ਜੀ, ਉੱਥੇ ਵਾਹਵਾ ਟਾਈਮ ਲੱਗ ਗਿਆ ਕਟਿੰਗ ਦੇ। ਤੇ ਹੁਣ ਬਾਕੀ ਨਹਾਉਂਦੇ ਆ ਤੇ ਚੱਲਦੇ ਆ ਜਿਮ। ਤੇ ਟਾਈਮ ਵੀ ਵਾਹਵਾ ਹੋ ਗਿਆ ਜੇ, ਪੰਜ ਇੱਥੇ ਵੱਜ ਗਿਆ ਅੱਜ ਘਰੇ ਮੈਨੂੰ। ਉੱਦਾਂ ਮੈਂ ਪੰਜ ਕੁ ਵਜੇ ਤੁਰ ਪੈਂਦਾ ਹੁੰਦਾ ਲਗਭਗ, ਕਦੀ ਲੇਟ ਕਦੀ ਵੱਧ ਹੋ ਜਾਂਦਾ, ਕਦੀ ਘੱਟ ਹੋ ਜਾਂਦਾ। ਤੇ ਇਸ ਕਰਕੇ ਚਲੋ ਨਹਾਈਏ, ਤੇ ਠੰਡ ਬਹੁਤ ਜ਼ਿਆਦੀ ਆ। ਮੈਂ ਤੇ ਆ ਚੱਲ ਗਿਆ ਮੋਟਰਸਾਈਕਲ ਤੇ, ਚਲੋ ਮੈਂ ਚੱਲ ਲਾਗੇ ਹੀ ਆ ਪਿੰਡ ਦੇ ਆਪਣੇ, ਚਲੋ ਮੋਟਰਸਾਈਕਲ ਚੱਲ ਜੰਨੇ ਆ। ਸੱਚ ਨਾਲੇ ਦੱਸਦਾ ਮੈਂ ਤੁਹਾਨੂੰ ਕਿਹੜਾ ਪਿੰਡ ਸੀ ਇਹ ਮਿੱਤਰੋ, ਸੇਰੋਂ ਲੱਗਾ ਮੇਲਾ। ਚਾਲੇ ਪਾਤਿਆ ਜਿਮ ਨੂੰ, ਤੇ ਗੱਡੀ ਆਪਾਂ ਵੀ ਧਵਾਤੀ ਸੀ, ਐ ਟਿਚਨ ਵਿਚਨ ਹੋ ਗਈ ਆ ਵੀ, ਓਕੇ ਰਿਪੋਰਟ ਹੋ ਗਈ ਆ। ਆਹ ਲੰਘਿਆ ਜੀ ਮਿੱਤਰੋ ਮੇਲਾ, ਤੇ ਆਪਾਂ ਨੂੰ ਆਪਾਂ ਵੀ ਚਾਲੇ ਪਾਤੇ ਆ ਜਿਮ ਨੂੰ। ਤੇ ਸਗੋਂ ਰੋਜ਼ ਹੀ ਲੇਟ ਹੋ ਜਾਈਦਾ, ਤੇ ਪਰ ਹੁਣ ਟਾਈਮ ਥੋੜਾ ਜਿਹਾ ਸੁਧਾਰਾਂਗੇ ਆਪਾਂ। ਸਵੇਰੇ ਮਿੱਤਰੋ ਤਾਂ ਨਹੀਂ ਜਿਮ ਜਾਇਆ ਜਾਂਦਾ, ਸਵੇਰੇ ਉੱਠਣ ਸਵੇਰੇ ਉੱਠਣ ਦੀ ਤੰਗੀ ਹੋ ਜਾਂਦੀ, ਹੋਰ ਨਹੀਂ ਗੱਲ ਕੋਈ। ਤੇ ਸ਼ਾਮੀ ਥੋੜਾ ਜਿਹਾ ਤਾਂ ਪਲਾਨ ਕੀਤਾ ਜਿਮ ਦਾ, ਤੇ ਜਿਮ ਸੁੱਖ ਨਾਲ ਘੱਟ ਹੀ ਲੱਗਾ ਵਾ ਮੇਰੇ ਹਿਸਾਬ ਨਾਲ, ਦੋ ਕੁ ਦਿਨ ਹੀ ਗਿਆ ਹੋਣਾ ਮੈਂ, ਤੇ ਹੋਰ ਕੋਈ ਦਿਨ ਵੀ ਨਹੀਂ ਗਿਆ। ਕੱਲ ਵੀ ਗਿਆ, ਕੱਲ ਵੀ ਇੱਕ ਦੀ ਐਕਸਰਸਾਈਜ਼ ਲਾ ਕੇ ਫੋਨ ਆ ਗਿਆ, ਤਾਂ ਕਰਕੇ ਕੱਲ ਵੀ ਨਹੀਂ ਜਾਇਆ ਗਿਆ। ਬਾਕੀ ਰੂਟੀਨ ਸੈੱਟ ਕਰਦੇ ਆ ਹੌਲੀ ਹੌਲੀ, ਕਿਉਂਕਿ ਜਿਮ ਜੁਮ ਲਾ ਕੇ ਹੋ ਗਏ ਫ੍ਰੀ, ਤੇ ਅੱਜ ਸੁੱਖ ਨਾਲ ਜ਼ਿਆਦਾ ਲੇਟ ਹੋ ਗਏ ਆ ਜਿਮ ਚੋਂ। ਅੱਜ ਪੂਰੀ ਠੋਕ ਲਾਈ ਮਿੱਤਰੋ ਐਕਸਰਸਾਈਜ਼ ਪੂਰੀ ਐ ਪੂਰਾ। ਅੱਜ ਹੀ ਆਪਣਾ ਬੈਕ ਤੇ ਬਾਈਸੈਪ ਤੇ ਨਾਲ ਲਾਇਆ ਪੇਟ ਆਪਾਂ। ਤੇ ਹੁਣ ਥੋੜੀ ਜਿਹੀ ਭੁੱਖ ਲੱਗੀ ਸੀ, ਵਾਹਵਾ ਭੁੱਖ ਤੇ ਵਾਹਵਾ ਲੱਗੀ ਚਲੋ, ਤੇ ਮੈਂ ਸੋਚਿਆ ਕੁਝ ਖਾ ਲਈਏ। ਪਹਿਲਾਂ ਸੋਚਿਆ ਮੈਂ ਕੋਈ ਚੰਗੀ ਚੀਜ਼ ਨਹੀਂ ਹੋਣੀ, ਇਹ ਨਾ ਹੋਵੇ ਕੋਈ ਨਾ ਗਲਤੀ ਆ ਖਾ ਲਈਏ, ਤਲਿਆ ਤੁਲਿਆ ਜਿੰਮ ਜੁਮ ਲਾ ਕੇ ਤਲਿਆ ਤੁਲਿਆ ਖਾ ਲਈਏ। ਫਿਰ ਮੈਨੂੰ ਰਾਹ 'ਚ ਨਾ ਮਿੱਤਰੋ ਦਿਖ ਪਏ ਕਾਰਨ, ਮੈਂ ਚਲੋ ਥੋੜੇ ਜਿਹੇ ਕਾਰਨ ਖਾਧੇ ਜਾਣ, ਤੇ ਬਾਕੀ ਬਾਕੀ ਘਰੇ ਜਾ ਕੇ ਡਾਈਟ ਡੂਟ ਛਕਦੇ ਹਾਂ ਇੱਕ ਵਾਰੀ, ਘਰੇ ਆਪਾਂ ਤਿਆਰ ਕਰ ਲੈਣੇ ਨਾ ਡਾਈਟ ਵਧੀਆ। ਉਹ ਵੀ ਮਿੱਤਰੋ ਇੱਥੇ ਕਰਦੇ ਹਾਂ ਵਲੌਗ ਦੀ ਸਮਾਪਤੀ। ਘਰੇ ਆਪਾਂ ਆ ਗਏ ਹਾਂ ਤੇ ਹੁਣ ਛਕਦੇ ਹਾਂ ਡਾਈਟ ਡੂਟ, ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਜੇ ਕਿਸੇ ਨੂੰ ਵਲੌਗ ਵਧੀਆ ਲੱਗਾ ਹੋਵੇ ਤੇ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਹੁਣ ਇੱਕ ਨਵੀਂ ਵੀਡੀਓ 'ਚ।